ਬਲੈਕਮੇਲ ਕਰਨ ਆਈ ਹੈ।
ਅੱਛਾ।
ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਹਾਂ, ਹਾਂ,
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ।
ਹਾਂ,
ਡੈਫੀਨੇਸ਼ਨ ਦੇ ਦੋ ਪਰਚੇ ਅੱਜ ਮੈਂ ਕੋਰਟ 'ਚ ਆਇਆ।
ਇਸ ਤੇ ਹਾਂ,
ਇਹ ਲੇਡੀਜ਼ ਬੰਦੇ ਲੈ ਕੇ ਮੇਰੇ ਗਲ ਪੈਣ ਆਈ ਹੈ।
ਅੱਛਾ,
ਠੀਕ ਹੈ ਜੀ। ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ,
ਠੀਕ ਹੈ ਜੀ। ਡੈਫੀਨੇਸ਼ਨ ਦਾ ਮੈਂ ਪਰਚੇ ਇੱਥੇ ਕਰਨ ਆਇਆ ਸੀਗਾ।
ਹਾਂ,
ਇਹ ਲੇਡੀਜ਼ ਭਈ ਐਸਐਸਪੀ ਮੈਡਮ ਇਹਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਹਾਂ।
ਹਾਂ, ਹਾਂ,
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ ਮੇਰੇ ਕੋਲ, ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ,
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ, ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ।
ਹਾਂ।
ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਨਹੀਂ, ਪਰ ਇਹ ਤੇਰੇ ਤੇ ਇਲਜ਼ਾਮ ਲਾ
ਇਹ
ਇਹ ਕਹਿੰਦੀ ਤੇਰੀ ਪਤਨੀ ਹੈ।
ਰਹੀ ਹੈ
ਸਰਸੇ ਦੀ ਰਹਿਣ ਵਾਲੀ ਹੈ। ਇਹਦੇ 4 ਮੈਰਿਜ ਹੋਏ ਆ, 376 ਦੇ 25 ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ, ਕਹਿੰਦੀ ਮੈਂ।
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। 3 ਮੈਰਿਜਾਂ ਦੀ ਮਾਤਾ ਦੇ ਹੋਏ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ। ਠੀਕ ਹੈ ਜੀ। ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਵਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ 376 ਦਾ ਮੁਕੱਦਮਾ ਕਰਿਆ ਸੀ ਵੀਰ ਜੀ। ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, 25 ਮੁਕੱਦਮੇ ਨਿਕਲੇ ਜੀ, ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ, 30 ਲੱਖ ਲੈ।
ਇਹਦੇ ਤੇ।
ਸਰਸੇ ਕੋਰਟ 'ਚ ਜਾ ਕੇ ਦੇਖੋ, 15 ਬੰਦਿਆਂ ਤੇ 376 ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਉਹ ਤੁਹਾਡੇ ਤੋਂ ਰੋਪ,
ਤੇਰੇ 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 ਇਹਦੇ ਨਾਲ ਕੁੜੀ ਨਾਲ ਕੀ ਸੰਬੰਧ ਨੇ
ਉਹ ਤੇਰੇ ਤੇ ਰੋਪ ਲਾ ਰਹੀ ਹੈ ਵਿੱਚ।
ਮੇਰੇ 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 ਦੇਖੋ,
ਅਮਨਦੀਪ ਨਾਲ?
ਤੇਰੇ ਤੁਹਾਡੇ ਅਮਨਦੀਪ ਨਾਲ ਕੀ ਲਿੰਕ?
ਸਾਡੀ ਮੇਰੀ ਮੇਰੀ ਸੁਣੋ ਗੱਲ, ਸਾਡੀ ਓਨਲੀ ਜਿਵੇਂ ਜਾਣ ਪਛਾਣ ਆ, ਲੈਣ ਦੇਣ, ਠੀਕ ਹੈ ਜੀ।
ਹਾਂ, ਹਾਂ,
ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ। ਸਾਡਾ ਹੋਰ ਕੋਈ ਵਿੱਚ ਲੈਣ ਦੇਣ ਨਹੀਂ। ਇਹ ਲੇਡੀਜ਼ ਨੇ ਉਹਨੂੰ ਵੀ ਹਰਾਸਮੈਂਟ ਕੀਤਾ ਔਰ ਮੈਨੂੰ ਵੀ। ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ, ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ, ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ। ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ। ਇਹ ਲੇਡੀਜ਼ ਨੇ ਰਿਟਨ ਦੇ ਵਿੱਚ ਲਿਖਿਆ ਹੋਇਆ, ਰਿਟਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ। ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ। ਇਹਦੇ 'ਚ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕਿਆ।
ਤੁਹਾਡੀ ਪਤਨੀ ਹੈ, ਇਹ ਕਹਿੰਦੀ ਮੈਂ ਉਹਦੀ ਪਤਨੀ ਹੈ।
ਵੀਰ ਜੀ, ਪਤਨੀ ਹੈ, ਸਾਰੇ ਸ਼ਹਿਰ ਦੀ ਹੈ।
ਹਾਂ
ਇੱਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ, ਉਹਨੇ 2.5 ਲੱਖ ਰੁਪਈਆ ਦੇ ਕੇ ਹੁਣ ਜਾਨ ਛਡਾਈ ਹੈ।
ਹਾਂ।
ਇਹ ਧੰਦਾ ਕਰਦੇ ਰਹੀਆਂ ਬੀਰ ਰੋਡ ਤੇ, ਜਿਹਦੇ 'ਚ ਇੰਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ, ਮੇਰੇ ਘਰ ਤੇ ਕਬਜ਼ਾ ਕਰਿਆ। ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ। ਫਿਰ ਚੋਰੀਓਂ ਸਮਾਨ ਚੱਕ ਕੇ ਲੈ ਗਏ। 6 ਬੰਦਿਆਂ ਦੇ ਪਰਚਾ ਦਰਜ ਹੋਇਆ, ਜਿਹਦੇ 'ਚ 4 ਅਜੇ ਮਤਲਬ ਇਹਨੇ ਜ਼ਮਾਨਤ ਕਰਾਈ ਹੈ, 2 ਅਜੇ ਸ਼ਾਮਲ ਤਫਤੀਸ਼ ਹੋਏ ਨਹੀਂ।
ਅੱਜ ਤੁਹਾਡੇ ਨਾਲ ਹੱਥੋਂ ਪਾਈ ਕਿਉਂ ਹੋਈ?
ਜਿਹਦੇ ਵਿੱਚ ਮੈਂ ਅੱਜ ਡੈਫੀਨੇਸ਼ਨ ਦਾ ਕੇਸ ਕਰਨ ਆਇਆ ਸੀ।
ਅੱਜ ਅੱਜ ਕਿਉਂ ਪੰਗਾ?
ਇਹ ਲੇਡੀਜ਼ ਨੇ ਮੌਕਾ ਦੇਖ ਕੇ, ਬੰਦੇ ਨਾਲ ਸੀ, ਮੇਰੇ ਨਾਲ ਹੱਥੋਂ ਪਾਈ ਕੀਤੀ ਵੀ ਇਹ ਬੰਦਾ।
ਇਹ ਤਾਂ ਕੱਲ ਤੁਹਾਡੇ ਤੇ ਇਲਜ਼ਾਮ ਤੁਹਾਡੇ ਤੇ ਲਾਏ ਨੇ ਬਹੁਤ ਜ਼ਿਆਦਾ।
ਵੀਰ ਜੀ, ਮੇਰੀ ਹੁਣ ਚੈਨ ਵੀ ਤੋੜ ਲਈ, ਠੀਕ ਹੈ।
ਹਾਂ,
ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ DSP cyber crime Karamjit Singh, ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਿੰਦੇ ਵੀ DDR ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ। ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ। ਪਹਿਲਾਂ ਵੀ ਇਹਨੇ ਹੱਥੋਂ ਪਾਈ ਕੀਤੀ ਹੈ, ਅੱਜ ਫੇਰ ਕੀਤੀ ਹੈ। ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਇਸ ਲੇਡੀਜ਼ ਦੀ, ਬਲੈਕਮੇਲਰ ਦੀ ਸ਼ਰੇਆਮ ਸਪੋਰਟ ਕਰ ਰਹੀ ਹੈ।
ਕੋਈ ਤੁਹਾਡੇ ਤੇ ਮਾਮਲਾ ਦਰਜ ਹੈ? ਕੋਈ
ਆਪਣੇ ਤੁਹਾਡਾ
ਤੁਸੀਂ
ਤੁਹਾਡੇ ਤੇ ਮਾਮਲਾ?
ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਦਾ?
ਮੇਰੇ ਤੇ ਵੀਰ ਜੀ, ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ, ਮੈਟਰ ਇਸ ਲੇਡੀਜ਼ ਨਾਲ ਹੈ, ਜੋ ਕਿ ਤੁਸੀਂ ਕੋਰਟ ਰਾਹੀਂ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ। 376 ਦੇ 25 ਮੁਕੱਦਮੇ ਆ, ਬਲੈਕਮੇਲਰ ਲੇਡੀਜ਼ ਹੈ, ਜਿਹਦੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹਦੀ ਪੂਰੀ ਸਪੋਰਟ ਕੀਤੀ
ਇਹ
ਇਹ ਤੁਹਾਡੇ ਤੇ
ਹੈ।
ਤੁਹਾਡੇ ਤੇ ਆਰੋਪ ਲਾ ਰਹੇ ਵੀ ਚਿੱਟਾ ਲਿਆਉਂਦੇ ਹੋ, ਕਹਿੰਦੇ
ਲਾ ਰਹੀ ਹੈ।
ਮੇਰਾ ਦੱਸੋ, ਇੱਕ ਮਿੰਟ,
ਚਿੱਟੇ
ਕਹਿੰਦੇ ਗੱਡੀ ਇਹ ਕਹਿੰਦੇ ਗੱਡੀ
ਪ੍ਰੂਫ ਕਰੋ, ਪ੍ਰੂਫ ਕਰੋ।
ਚਿੱਟੇ ਦਾ ਕੰਮ ਕਰਦਾ ਹੈ।
ਇਹ ਦੇਖੋ, ਇਹ ਦੋਸ਼ ਲਾ ਰਹੀ ਹੈ ਬਾਈ ਜੀ ਇਹ।
ਇੱਕ ਮਿੰਟ, ਮੈਂ ਦੱਸਦਾ ਵੀਰ ਜੀ, 3 ਸਾਲ ਮੈਂ ਜਿੰਮ ਹੋ ਗਏ ਮੈਨੂੰ, ਠੀਕ ਹੈ, ਜਿੰਮ ਦਾ ਨਾਂ ਦੱਸ ਦੇਣਾ।
ਹਾਂ ਹਾਂ,
ਤੁਸੀਂ ਮੇਰਾ ਬੈਕਗ੍ਰਾਉਂਡ ਚੁੱਕਾ। ਇੱਕ ਮਿੰਟ, ਜਿਹੜਾ ਬੰਦਾ ਸਟੀਰਾਇਡ ਲੈਂਦਾ, ਇੱਕ ਮਿੰਟ, ਕੋਈ ਵੀ ਬੰਦਾ ਸਟੀਰਾਇਡ ਲੈਂਦਾ, ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ, ਠੀਕ ਹੈ।
ਕਹਿੰਦੇ ਵੀ ਤੁਹਾਡੇ ਤੇ ਪੰਜਾਬ ਭਰ ਚ ਨਜਾਇਜ਼,
ਤੁਸੀਂ ਮੇਰੇ ਤੇ ਕੋਈ ਵੀ NDPS ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨੀਵੀਂ ਧੌਣ ਬਹਿ ਜਾਊਂਗਾ।
ਤੁਹਾਡੇ ਤੇ ਪਰਚੇ ਕਿੰਨੇ ਹੈਗੇ ਆ? ਕਹਿੰਦੇ ਨਜਾਇਜ਼ ਅਸਲੇ ਦੇ ਵੀ ਰੱਖੇ ਤੁਸੀਂ।
ਇਸ ਮੇਰੇ ਤੇ ਕੋਈ NDPS ਦਾ ਪਰਚਾ ਵੀਰ ਜੀ, ਫਿਰ ਪਰਚਾ ਤਾਂ ਦਰਜ ਹੁੰਦਾ, 25 54 59 ਪਰਚਾ ਦਰਜ ਹੁੰਦਾ।
ਅੱਛਾ,
ਲਿਆਓ ਕਾਪੀ।
ਇਹ ਸਾਰੇ ਦੋਸ਼ ਝੂਠੇ ਲਾ ਰਹੀ ਹੈ।
ਮੇਰੇ ਕੋਲ ਤੁਹਾਨੂੰ
ਮਤਲਬ ਦੋਸ਼ ਗਲਤ ਲਾ ਰਹੀ ਹੈ
ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ, ਮੈਂ ਤੁਹਾਨੂੰ ਰਿਟਨ 'ਚ ਪ੍ਰੂਫ ਦੇਣਾ। ਮੈਂ ਮੈਡਮ SSP madam ਨੂੰ ਵੀ ਇਹਦਾ ਸਾਰਾ ਰਿਕਾਰਡ ਦਿੱਤਾ। ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ, ਫਿਰ ਉਹਨਾਂ ਦੇ ਘਰੇ ਜਾਂਦੀ ਹੈ। ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅਗੇਂਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ, ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਲੇਡੀਜ਼।
ਇਹ।
ਜਦੋਂ ਪੈਸੇ ਨਹੀਂ ਦਿੱਤੇ ਗਏ, ਫਿਰ ਅਮਨਦੀਪ ਦਾ ਪਿੱਛਾ ਕੀਤਾ। ਉਹਨੇ ਰਿਟਨ 'ਚ ਬਹੁਤ ਦਰਖਾਸਤਾਂ ਲਾਈਆਂ। ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ, ਤੁਹਾਨੂੰ ਮੈਂ ਰਿਕੁਐਸਟ ਕਰੀ ਸੀ, ਉਹ ਇਹਦੀ ਦੇਣ ਹੈ। ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ। ਇਸ ਦੇ ਬਿਨਾਂ ਤਲਾਕ ਤੋਂ 3 ਮੈਰਿਜ।
ਤੁਸੀਂ ਨਾਲ ਸੀ? ਤੁਸੀਂ ਨਾਲ ਸੀ?
ਮੈਂ ਨਾਲ ਨਹੀਂ ਸੀ, ਮੈਂ ਇੱਥੇ ਹੈ ਹੀ ਨਹੀਂ ਸੀ ਵੀਰ ਜੀ।
ਤੁਸੀਂ ਨਾਲ ਸੀ ਉਹ ਚਿੱਟਾ ਗਲਤ ਫੜਿਆ ਪੁਲਿਸ ਨੇ, ਕੀ ਆ?
ਮੈਂ SHO ਸਾਹਿਬ ਸਿਰਸਾ ਸੀਗਾ, ਮੇਰਾ ਰਿਕਾਰਡ ਚੈੱਕ ਕਰਿਆ ਜਾਵੇ 15 ਦਿਨਾਂ ਦਾ। ਮੈਂ ਸਿਰਸੇ ਸੀਗਾ। ਇਹਦੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ, ਉਹਦੇ ਉੱਥੇ ਪ੍ਰੂਫ ਦੇ ਕੇ ਆਇਆ, ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ। ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ, ਉੱਥੇ ਵੀ SHO ਸਾਹਿਬ ਨੇ ਇਹਦੇ ਖਿਲਾਫ ਲਿਖਿਆ। ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਕਰਨ?